ਇਹ ਦੁਕਾਨ 1945 ਦੀ ਹੈ। 80 ਸਾਲ ਹੋ ਚੁੱਕੇ ਨੇ ਇਸ ਦੁਕਾਨ ਨੂੰ ਤੇ ਇਸ ਦੁਕਾਨ ਦੇ ਉੱਪਰ ਤੀਸਰੀ ਪੀੜ੍ਹੀ ਕੰਮ ਕਰ ਰਹੀ ਹੈ। ਹੁਸ਼ਿਆਰਪੁਰ ਦੇ ਪਿੰਡ ਜੈਜੋਂ ਦੇ ਵਿੱਚ ਇਹ ਦੁਕਾਨ 80 ਸਾਲ ਪਹਿਲਾਂ ਬਣਾਈ ਗਈ ਸੀ। ਜੈਜੋ ਪਿੰਡ ਦੀ ਖਾਸ ਗੱਲ ਇਹ ਹੈ ਕਿ ਜੈਜੋ ਪਿੰਡ ਤੋਂ ਪੂਰੇ ਵਿਸ਼ਵ ਦੇ ਵਿੱਚ ਇੱਕ ਸਮੇਂ ਵਪਾਰ ਚੱਲਦਾ ਹੁੰਦਾ ਸੀ। ਜੈਜੋ ਪਿੰਡ ਦੇ ਵਿੱਚ 1914 ਦਾ ਇੱਕ ਰੇਲਵੇ ਸਟੇਸ਼ਨ ਹੈ, ਜਿੱਥੋਂ ਸਾਰਾ ਵਪਾਰ ਪਾਕਿਸਤਾਨ, ਅਫਗਾਨ ਤੇ ਰਸ਼ੀਆ ਤੱਕ ਇੱਥੋਂ ਵਪਾਰ ਚੱਲਦਾ ਸੀ। ਤੇ ਇਹ ਦੁਕਾਨ ਉਹਨਾਂ ਸਮਿਆਂ ਦੇ ਵਿੱਚ ਬਣਾਈ ਗਈ ਸੀ ਤੇ ਇਸ ਦੁਕਾਨ ਨੂੰ ਉਸੇ ਤਰੀਕੇ ਦੇ ਨਾਲ ਤੀਸਰੀ ਪੀੜ੍ਹੀ ਚਲਾ ਰਹੀ ਹੈ। ਜਿਵੇਂ ਆਹ ਦੇਖੋ ਕਿ ਜਿਹੜਾ ਲੜਕਾ ਹੁਣ ਦੁਕਾਨ ਤੇ ਬੈਠਦਾ ਏ, ਉਸ ਦੇ ਦਾਦਾ ਜੀ ਤੇ ਪਿਤਾ ਜੀ ਦੀਆਂ ਤਸਵੀਰਾਂ ਇਸੇ ਦੁਕਾਨ ਦੀਆਂ ਨੇ ਤੇ ਉਸੇ ਤਰੀਕੇ ਦੇ ਨਾਲ ਇਹ ਦੁਕਾਨ ਨੂੰ ਸੰਭਾਲ ਕੇ ਇਸ ਲੜਕੇ ਨੇ ਰੱਖਿਆ ਹੋਇਆ ਹੈ। ਜਿਵੇਂ ਪਹਿਲੇ ਸਮਿਆਂ ਦੇ ਵਿੱਚ ਦੇਖੋ ਕਿ ਇਹ ਦੁਕਾਨਾਂ ਹੁੰਦੀਆਂ ਸੀ, ਪਿਆਰ ਮੁਹੱਬਤ ਦੀ ਬਾਤ ਹੁੰਦੀ ਸੀ ਤੇ ਉਸੇ ਤਰੀਕੇ ਦੇ ਨਾਲ ਇਹ ਅੱਜ ਵੀ ਸਾਂਭ ਕੇ ਇਸ ਲੜਕੇ ਨੇ ਰੱਖੀ ਹੋਈ ਹੈ। ਇਸ ਦੁਕਾਨ ਦੀ ਖਾਸ ਗੱਲ ਇਹ ਹੈ ਕਿ ਇਸ ਦੁਕਾਨ ਤੋਂ ਪੇੜੇ ਬਹੁਤ ਸਵਾਦ ਮਿਲਦੇ ਆ। ਭਾਵ ਕਿ ਤੁਸੀਂ ਜੇ ਜੈਜੋ ਪਿੰਡ ਬਾਰੇ ਜਾਣਦੇ ਹੋ ਤੇ ਜਾਂ ਨੇੜੇ ਤੇੜੇ ਰਹਿੰਦੇ ਹੋ, ਤੇ ਤੁਹਾਨੂੰ ਪਹਿਲਾਂ ਹੀ ਪਤਾ ਹੋਊਗਾ ਕਿ ਇਸ ਦੁਕਾਨ ਦੇ ਤੇ ਇਸ ਪਿੰਡ ਦੇ ਪੇੜੇ ਬਹੁਤ ਮਸ਼ਹੂਰ ਆ। ਤੇ ਯਕੀਨ ਮੰਨਿਓ ਕਿ ਗੱਲ ਕਹਿਣ ਵਾਲੀ ਆ ਕਿ ਜਦੋਂ ਅਸੀਂ ਇਹਨਾਂ ਤੋਂ ਪੇੜਾ ਖਾਧਾ ਨਾ, ਤੇ ਅਸੀਂ ਕਦੀ ਵੀ ਅਜਿਹਾ ਪੇੜਾ ਨਹੀਂ ਸੀ ਖਾਧਾ। ਆਹ ਦੇਖੋ, ਇਹ ਨਾਲੇ ਵੱਡੀ ਗੱਲ ਹੈ ਕਿ ਇਹ ਗੈਸ ਤੇ ਕੋਈ ਵੀ ਚੀਜ਼ ਨਹੀਂ ਬਣਾਉਂਦੇ, ਜਾਂ ਤੇ ਕੋਲਿਆਂ ਤੇ ਤੇ ਜਾਂ ਲੱਕੜਾਂ ਦੇ ਉੱਪਰ ਚੀਜ਼ ਬਣਾ ਕੇ ਦਿੰਦੇ ਆ, ਪੂਰੀ ਪਿਓਰ। ਇਹ ਨੌਜਵਾਨ ਪੜ੍ਹਿਆ ਲਿਖਿਆ ਹੈ, ਨਾਲੇ ਇਸ ਨੇ ਡਿਗਰੀ ਕੀਤੀ ਹੈ, ਪਰ ਫੇਰ ਵੀ ਕਹਿੰਦਾ ਕਿ ਜਿਹੜੇ ਮੇਰੇ ਪਿਓ ਦਾਦੇ ਦੀ ਵਿਰਾਸਤ ਆ, ਉਸ ਨੂੰ ਮੈਂ ਇਸੇ ਤਰੀਕੇ ਨਾਲ ਸਾਂਭ ਕੇ ਰੱਖਾਂਗਾ। ਬਾਕੀ ਦੀ ਗੱਲ ਤੁਸੀਂ ਇਸ ਨੌਜਵਾਨ ਦੀ ਜ਼ੁਬਾਨੀ ਸੁਣਿਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕਿੰਨਾ ਚਿਰ ਪੁਰਾਣੀ ਹੈ ਜੀ ਇਹ ਦੁਕਾਨ ਤੁਹਾਡੀ?
ਸਰ, ਇਹ ਲਗਭਗ 80 ਸਾਲ ਪੁਰਾਣੀ ਸ਼ੋਪ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇੱਥੇ ਤੁਹਾਡੇ ਦਾਦਾ ਜੀ ਕੰਮ ਕਰਦੇ ਹੋਣਗੇ?
ਹਾਂਜੀ, ਦਾਦਾ ਜੀ ਕਰਦੇ ਤੇ ਪਾਪਾ ਵੀ ਕਰਦੇ ਤੇ ਮੈਂ ਵੀ ਨਾਲ ਕਰ ਰਿਹਾ।
ਅੱਛਾ।
ਹਾਂਜੀ। ਅੱਗੇ ਚੌਥੀ ਪੀੜ੍ਹੀ ਵੀ ਆ ਗਈ ਹੈ।
ਤੇ ਤੁਹਾਡਾ ਦਿਲ ਨਹੀਂ ਕੀਤਾ ਕਦੀ ਵੀ ਇਹਨੂੰ ਮੋਡੀਫਾਈ ਕਰੀਏ, ਵਧੀਆ ਤਰੀਕੇ ਨਾਲ ਬਣਾਈਏ, ਜਿੱਦਾਂ ਅੱਜ ਕੱਲ੍ਹ ਮੁੰਡਿਆਂ ਦੀ ਸੋਚ ਹੁੰਦੀ ਹੈ?
ਹਾਂਜੀ ਸਰ, ਅਸਲ 'ਚ ਕੀ ਪੁਰਾਣੀ ਚੀਜ਼ਾਂ ਨਾਲ ਜ਼ਿਆਦਾ ਅੱਛਾ ਤਾਲੁਕਾਤ ਕਹਿ ਸਕਦੇ ਜਾਂ ਓਲਡ is gold ਹੈ। ਪੁਰਾਣੀਆਂ ਚੀਜ਼ਾਂ ਹੈ ਤੇ ਸੋਲਿਡ ਵੀ ਹੈ, ਵਧੀਆ ਵੀ ਹੈ। ਪਰ ਇਹ ਹੈ ਵੀ ਸਾਡਾ ਮੇਨ ਮੁੱਦਾ ਇਹੀ ਰਿਹਾ ਕਿ ਅਸੀਂ ਪਿਓਰ ਚੀਜ਼ ਬਣਾ ਕੇ ਦਈਏ ਸਾਰਿਆਂ ਨੂੰ ਤੇ ਉਹਦੇ ਵਿੱਚ ਕੋਸਟ ਵੀ ਸਹੀ ਹੋਵੇ ਤੇ ਹਰ ਕੋਈ ਉਹਨੂੰ ਖਾ ਵੀ ਸਕੇ। ਸੋ ਕਮਾਈ ਬੇਸ਼ੱਕ ਥੋੜ੍ਹੀ ਹੋਵੇ, ਲੇਕਿਨ ਚੀਜ਼ ਵਧੀਆ ਬਣਾ ਕੇ ਦਈਏ, ਇਹ ਸੋਚ ਰਹੇ ਹਾਂ।
ਤੁਹਾਡੀ ਦੁਕਾਨ ਦੀ ਕੀ ਸਪੈਸ਼ਲਿਟੀ ਕੀ ਹੈਗੀ ਹੈ ਜੀ?
ਸਰ, ਸਾਡੀ ਸ਼ੋਪ ਦੀ ਜਿਹੜੀ ਸਪੈਸ਼ਲ ਚੀਜ਼ ਹੈ, ਉਹ ਪੇੜੇ ਹੈ ਜੀ ਇੱਥੇ ਦੇ। ਹਾਂਜੀ, ਪੇੜੇ ਫੇਮਸ ਨੇ ਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਹੈ, ਖਾਂਦੇ ਹੈ ਤੇ ਫੋਰਨ ਨੂੰ ਲੈ ਕੇ ਵੀ ਜਾਂਦੇ ਹੈ।
ਤੇ ਪੇੜੇ ਕਾਹਦੇ ਬਣਾਉਂਦੇ ਹੋ ਫਿਰ ਤੁਸੀਂ?
ਸਰ, ਇਹ ਦੁੱਧ ਦੇ ਬਣਾਈ ਦੇ ਹੈ, ਪਿਓਰ ਦੁੱਧ ਦੇ, ਜਿਹਦੇ ਨਾਲ ਕਿ ਖੋਏ ਦੀ ਕੁਆਲਿਟੀ ਵਧੀਆ ਬਣ ਸਕੇ। ਤੇ ਸਾਡੇ ਇਸ ਇਲਾਕੇ ਵਿੱਚ ਜੜੀਆਂ ਬੂਟੀਆਂ ਇੰਨੀਆਂ ਕਿ ਪਸ਼ੂ ਜੋ ਵੀ ਚਾਰਾ ਖਾਂਦੇ ਹੈ, ਉਹਦੇ ਨਾਲ ਆਪਣੇ ਆਪ ਹੀ ਕੁਆਲਿਟੀ ਵਧੀਆ ਬਣ ਜਾਂਦੀ।
ਤੇ ਇਹ ਤੁਹਾਡੇ ਦਾਦਾ ਜੀ ਨੇ ਪੇੜੇ ਦਾ ਕੰਮ ਸ਼ੁਰੂ ਕੀਤਾ ਸੀਗਾ ਕਿ ਜਾਂ ਇਸ ਤੋਂ ਵੀ ਪਹਿਲਾਂ?
ਨਹੀਂ, ਦਾਦਾ ਜੀ ਨੇ ਸ਼ੁਰੂ ਕੀਤਾ ਸੀਗਾ ਜੀ।
ਤੇ ਉਹੀ ਜੋ ਉਹਨਾਂ ਸਾਨੂੰ ਸਿਖਾਇਆ, ਜੋ ਦੱਸਿਆ, ਆਪਾਂ ਉਸ ਹਿਸਾਬ ਨਾਲ ਹੀ ਬਣਾ ਰਹੇ ਹਾਂ। ਅਸੀਂ ਤਾਂ ਗੈਸ ਦਾ ਵੀ ਉਪਯੋਗ ਨਹੀਂ ਕਰਦੇ, ਅਸੀਂ ਲੱਕੜੀ ਤੇ ਹੀ ਬਣਾਈਦਾ ਹੈਗਾ।
ਅੱਛਾ, ਜਿਵੇਂ ਤੁਸੀਂ ਆਹ ਪਾਣੀ ਗਰਮ ਕਰਨ ਨੂੰ ਵੀ ਰੱਖਿਆ, ਇਹ ਲੱਕੜ ਦਾ ਹੀ ਸਾਰਾ ਕੁਛ?
ਇਹ ਲੱਕੜ ਦਾ ਹੀ ਹੈ, ਭੱਠੀ ਜਿਹੜੀ ਬਣੀ ਹੋਈ ਨਾ, ਲੱਕੜੀ ਦੀ ਹੈ।
ਠੀਕ ਹੈ ਬਾਈ ਜੀ, ਤੁਹਾਨੂੰ ਮਿਲ ਕੇ ਚੰਗਾ ਲੱਗਿਆ ਜੀ।
ਜੀ, thank you sir.